ਹਾਂਜੀ ਬਾਬੂ, ਕੀ ਕਹਿਣਾ ਚਾਹੁੰਦੇ ਆ ਜਿਹੜਾ ਮਾਈਸਰਖਾਨੇ ਮੰਦਿਰ ਨੂੰ ਲੈ ਕੇ?
ਇਹ ਬਹੁਤ ਦੁਰਭਾਗਿਆਪੂਰਨ ਘਟਨਾ ਹੈ। ਇਹ ਇੱਕ ਸੋਚੀ ਸਮਝੀ ਜਿਹੜੀ ਸਾਜ਼ਿਸ਼ ਹੈ, ਮੰਦਰ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਇਹ ਜਿਸ ਕਾਰਨ 250 ਬੰਦੇ ਨੇ ਮੰਦਰ ਦੀ ਬੇਅਦਬੀ ਕੀਤੀ ਹੈ, ਸਾਡੇ ਧਾਰਮਿਕ ਸਥਾਨ ਦੀ ਬੇਅਦਬੀ ਕੀਤੀ ਹੈ। ਇਹ ਇੱਕ ਛੋਟੀ ਘਟਨਾ ਨਹੀਂ, ਬਹੁਤ ਵੱਡੀ ਘਟਨਾ ਹੈ। ਸਾਡੇ ਲੋਕਾਂ ਦੇ ਜਿਨ੍ਹਾਂ ਨੂੰ ਆਸਥਾ ਹੈ, ਕਰੋੜਾਂ ਲੋਕਾਂ ਨੂੰ ਉਸ ਮੰਦਰ ਦੇ ਪ੍ਰਤੀ ਆਸਥਾ ਹੈ, ਉਹਨਾਂ ਦੇ ਹਿਰਦੇ ਵਲੂੰਧਰੇ ਗਏ ਹੈ। ਔਰ ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ ਕਿ ਪ੍ਰਸ਼ਾਸਨ ਆਪਣੀ ਡਿਊਟੀ ਨਿਭਾਵੇ, ਜੋ ਗਲਤ ਹੋਇਆ ਉਹਦੀ FIR ਦਰਜ ਕਰੇ, ਜਿਹੜੇ ਲੋਕ ਇਨਵੋਲਵ ਸੀ ਉਹਨਾਂ ਨੂੰ FIR ਦੇ ਵਿੱਚ ਉਹਨਾਂ ਨੂੰ ਨੋਮੀਨੇਟ ਕੀਤਾ ਜਾਵੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਐਮਐਲਏ ਦੇ ਭਰਾ ਦੀ ਗੱਲਬਾਤ ਚੱਲ ਰਹੀ ਹੈ ਵੀ ਉਹ
ਬਿਲਕੁਲ ਜੀ, ਬਿਲਕੁਲ, ਐਮਐਲਏ ਦਾ ਭਰਾ ਦੱਸਿਆ ਗਿਆ। ਮੈਂ ਕਹਿੰਦਾ ਐਮਐਲਏ ਹੋਵੇ, ਚਾਹੇ ਐਮਐਲਏ ਦਾ ਭਰਾ ਹੋਵੇ, ਚਾਹੇ ਮੁੱਖ ਮੰਤਰੀ ਹੋਵੇ, ਚਾਹੇ ਕਿਸੇ ਪੋਸਟ ਤੇ ਹੋਵੇ, ਕਿਸੇ ਨੂੰ ਐਮਐਲਏ ਭਰਾ ਹੋਣ ਦੇ ਨਾਲ ਕੋਈ ਬੇਅਦਬੀ ਦਾ ਲਾਇਸੈਂਸ ਨਹੀਂ ਮਿਲ ਜਾਂਦਾ।
ਸ਼ੇਰ ਲਿਆਂਦਾ ਹੈ। ਕੋਈ ਹਿੰਦੂਆਂ ਦਾ ਵੀ ਸ਼ੇਰ ਹੈਗਾ?
ਜਿਹੜੀ ਬੇਅਦਬੀ ਕੀਤੀ ਜਾਂਦੀ ਹੈ, ਇਹ ਬੜੀ ਦੁਖਦਾਈ ਘਟਨਾ ਹੈ ਔਰ ਇਹਨੂੰ ਜਿਹੜਾ ਹੈਗਾ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਜੇ ਹਿੰਦੂਆਂ ਕੋਲੇ ਸ਼ੇਰ ਹੈ ਤਾਂ ਮੇਰੇ ਸ਼ੇਰ ਦੇ ਨਾਲ ਮੁਕਾਬਲਾ ਕਰੇ।
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤਾਂ ਉਸ ਵੇਲੇ ਉਦੈਪੁਰ ਦੇ ਰਾਜੇ ਨੇ ਖੜੇ ਹੋ ਕੇ ਕਿਹਾ, ਮੇਰੇ ਕੋਲ ਵੀ ਇੱਕ ਸ਼ੇਰ ਹੈ।
ਜੇ ਪ੍ਰਸ਼ਾਸਨ ਇਹ ਕਾਰਵਾਈ ਨਹੀਂ ਕਰਦਾ ਤੇ ਆਉਣ ਵਾਲੇ ਟਾਈਮ ਦੇ ਲੋਕਾਂ ਦੇ ਰੋਸ ਦਾ ਸਾਹਮਣਾ ਕਰਨ ਲਈ ਤਿਆਰ ਹੋਵੇ, ਪਰ ਇੱਕ ਦਿਨ ਕਾਰਵਾਈ ਕਰਨੀ ਪੈਣੀ ਹੈ।
ਉਹਨੇ ਸੋਚਿਆ ਕਿ ਕੋਈ ਸ਼ੇਰ ਇਹ ਲਿਆਉਣਗੇ, ਪਿੰਜਰੇ 'ਚ ਬੰਦ ਕਰਕੇ ਲਿਆਉਣਗੇ। ਉਹਨੇ ਕਿਹਾ, ਮੇਰਾ ਪੁੱਤ ਜਸਵੰਤ ਸਿੰਘ ਤੇਰੇ ਮੁਗਲਾਂ ਦੇ ਸ਼ੇਰ ਨੂੰ ਮਾਰ ਕੇ ਉਹਨੂੰ ਪਰਾਸਤ ਕਰਕੇ ਆਪਣੇ ਜੌਹਰ ਦਾ ਪਰਿਚੈ ਦੇਗਾ ਆਪਣੀ।
ਜੇ ਅੰਦੋਲਨ ਤੋਂ ਬਾਅਦ ਕਾਰਵਾਈ ਕੀਤੀ ਤੇ ਬੱਕਰੀ ਦੇ ਦੁੱਧ ਦੀ ਮੀਂਗਣਾ ਘੋਲ ਕੇ ਦੁੱਧ ਦੇਣ ਦਾ ਕੋਈ ਫਾਇਦਾ ਨਹੀਂ ਹੈ। ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ ਇਮੀਡੀਏਟਲੀ ਕਾਰਵਾਈ।